ਕਹਿੰਦੇ ਟਰੰਪ ਦਾ ਫੋਨ ਆਉਂਦਾ ਹੈ ਪ੍ਰਧਾਨ ਮੰਤਰੀ ਨੂੰ, ਕਹਿੰਦਾ ਨਰਿੰਦਰ ਹੈ ਨਾ ਤੇ ਸਰੈਂਡਰ, ਕਹਿੰਦੇ ਨਰਿੰਦਰ ਜਦੋਂ ਸਰੈਂਡਰ ਕਰ, ਦੋ ਹੀ ਗੱਲਾਂ ਕਹਿੰਦਾ, ਨਰਿੰਦਰ ਕਰੋ ਸਰੈਂਡਰ, ਤੇ ਕਹਿੰਦੇ ਸਾਡੇ ਨਾਲ ਸਰੈਂਡਰ ਕਰ ਦਿੰਦਾ।
ਹੂੰ ਜੀ। ਹੂੰ ਹੂੰ
ਜਿਸ ਤਰ੍ਹਾਂ ਹੁਣ ਚੀਫ ਆਫ ਡਿਫੈਂਸ ਸਟਾਫ ਨੇ ਅਨਿਲ ਚੌਹਾਨ ਉਹਨਾਂ ਨੇ ਸਪਸ਼ਟ ਕੀਤਾ ਕਿ ਪਾਕਿਸਤਾਨ ਝੂਠ ਬੋਲਦਾ ਕਿ 6 ਜੱਟ 7 ਜੱਟ ਕੋਈ ਨਹੀਂ, ਪਰ ਇੱਕ ਸਾਡਾ ਨੁਕਸਾਨਿਆ ਗਿਆ, ਇਹ ਗੱਲ ਮੰਨੀ ਉਹਨਾਂ ਨੇ।
ਹੂੰ ਜੀ। ਹੂੰ ਜੀ।
ਜਦੋਂ ਲਗਾਤਾਰ ਇਹ ਗੱਲ ਉੱਠ ਰਹੀ ਸੀ ਕਿ ਤੁਸੀਂ ਦੁਨੀਆ ਨੂੰ ਦੱਸ ਰਹੇ ਹੋ, ਤੁਸੀਂ ਹੈ ਨਾ ਜਾ ਕੇ ਪਾਕਿਸਤਾਨ ਦੀਆਂ ਗੱਲਾਂ ਕਰਦੇ ਹੋ, ਉਹਨੂੰ ਪਹਿਲਾਂ ਇਤਲਾਹ ਕੀਤੀ ਸੀ ਅਸੀਂ ਤਾਂ ਤੇਰੇ ਫੌਜੀ ਟਿਕਾਣਿਆਂ ਤੇ ਨਹੀਂ ਕਰਾਂਗੇ, ਆਹ ਕਰਾਂਗੇ, ਪਰ ਤੁਸੀਂ ਆਪਣੇ ਮੁਲਕ 'ਚ ਦੱਸਣ ਲਈ ਤਿਆਰ ਨਹੀਂ।
ਹੂੰ
ਇੱਕ ਕੈਬਨਿਟ ਦੀ ਬੈਠਕ 'ਚ 5 5 4 4 8 8 10 10 ਮਸਲਿਆਂ ਦੇ ਉੱਤੇ ਫੈਸਲੇ ਹੁੰਦੇ ਆ।
ਜੀ। ਇਹ ਫੈਸਲੇ ਲੁਧਿਆਣਾ ਜ਼ਿਮਨੀ ਚੋਣ ਨੂੰ ਲੈ ਕੇ ਕੀਤੇ ਲੱਗਦੇ ਆ ਸਰ?
ਬਿਲਕੁਲ ਬਿਲਕੁਲ ਤੁਸੀਂ ਟਿਕਾਣੇ ਤੇ ਮਾਰੀ ਆ ਜਨਾਬ, ਇਹ ਬਿਲਕੁਲ ਇਹ ਸਭ ਕੁਝ ਲੁਧਿਆਣੇ ਨੂੰ ਧਿਆਨ 'ਚ ਰੱਖ ਕੇ ਹੋ ਰਿਹਾ। ਹੁਣ ਮੈਂ ਕਹਿੰਦਾ ਕਿ ਤੇ ਆਹੀ 30,000 ਵਾਲਾ ਜੁਰਮਾਨਾ ਹੀ ਉਲਟਾ ਨਾ ਪੈ ਜਾਵੇ ਭਗਵੰਤ ਮਾਨ ਉਹਨਾਂ ਨੂੰ। ਇੱਕ ਦਿਨ ਪਹਿਲਾਂ ਦਿਖਾ ਦਿਓ ਕਿ ਹਾਂ ਅਸੀਂ ਮਜ਼ਦੂਰਾਂ ਦੇ, ਬੇਜ਼ਮੀਨੇ ਲੋਕਾਂ ਦੇ ਹੱਕ 'ਚ ਲਓ ਜੀ ਕਰਜ਼ਾ ਮਾਫ, ਉਹਦਾ ਵੀ ਸੱਚ ਸਾਹਮਣੇ ਆ ਗਿਆ।
ਹੂੰ
ਤਾਂ ਫਿਰ ਹਰ ਰੋਜ਼ ਇੱਕ ਫੈਸਲਾ ਕਿਉਂ, ਹਰ ਰੋਜ਼ ਇੱਕ ਪਹਿਲੂ ਕਿਉਂ, ਇੱਕ ਮੁੱਦੇ ਦਾ ਬਿਆਨ ਕਿਉਂ?
ਹੂੰ
19 ਬੰਦੇ ਰੱਖਣ ਤੱਕ ਤੁਹਾਡੀ ਜਵਾਬਦੇਹੀ ਨਹੀਂ, ਤੁਸੀਂ ਉਹਨਾਂ ਦਾ ਸ਼ੋਸ਼ਣ ਕਰਦੇ ਹੋ, ਤੁਸੀਂ ਉਹਨਾਂ ਦੇ ਤਨਖਾਹਾਂ ਦੱਬਦੇ ਹੋ, ਤੁਸੀਂ ਉਹਨਾਂ ਦੇ ਭੱਤੇ ਦੱਬਦੇ ਹੋ।
ਹੂੰ
ਇੰਸਪੈਕਟਰ ਦੇ ਉੱਤੇ ਤੁਹਾਡੀ ਨਕੇਲ ਕਿਉਂ ਨਹੀਂ ਕਿ ਉਹ ਰਿਸ਼ਵਤ ਨਹੀਂ ਲਊਗਾ, ਉਹ ਗਲਤ ਕੰਮ ਨਹੀਂ ਕਰੂਗਾ।
ਬਿਲਕੁਲ ਜੀ।
ਤੁਸੀਂ ਤਾਂ ਇੰਸਪੈਕਟਰ ਨੂੰ ਹਟਾ ਰਹੇ ਹੋ ਜੇ ਤੇ ਇੱਧਰ ਛੂਟ ਦੇ ਰਹੇ ਹੋ ਕਿ ਬਈ ਕਰ।
ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸੁਖਮਨ ਚੀਮਾ। ਖਾਸ ਪ੍ਰੋਗਰਾਮ ਜਾਣੋ ਅਸਲ ਸੱਚ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ, ਜਿਸ ਦੇ ਵਿੱਚ ਕਿ ਦਿਨ ਭਰ ਦੀਆਂ ਕੁਝ ਖਾਸ ਖਬਰਾਂ ਦੇ ਉੱਪਰ ਵਿਚਾਰ ਚਰਚਾ ਕਰਦੇ ਹਾਂ। ਅੱਜ ਪੰਜਾਬ ਕੈਬਨਿਟ ਦੀ ਅਹਿਮ ਬੈਠਕ ਹੋਈ ਆ, ਉਸ ਬੈਠਕ ਦੇ ਵਿੱਚ ਫੈਸਲੇ ਲਏ ਗਏ ਨੇ। ਦੁਕਾਨਦਾਰਾਂ ਨੂੰ ਲੈ ਕੇ ਜਿਹੜਾ ਫੈਸਲਾ ਸੁਣਾਇਆ ਗਿਆ ਕਿ ਜਿਹੜੇ 20 ਤੱਕ ਕੰਮ ਨੇ ਜਿਹੜੇ ਦੁਕਾਨਦਾਰ ਆਪਣੀ ਦੁਕਾਨਾਂ ਦੇ ਉੱਪਰ ਬਿਨਾਂ ਕਿਸੇ NOC ਤੋਂ ਰੱਖ ਸਕਦੇ ਨੇ। ਤੇ ਉਸ ਤੋਂ ਬਾਅਦ ਆਪਰੇਸ਼ਨ ਸਿੰਦੂਰ ਨੂੰ ਲੈ ਕੇ ਵੀ ਜਿਹੜਾ ਸੀਐਮ ਭਗਵੰਤ ਸਿੰਘ ਮਾਨ ਉਹਨਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ। ਤੇ ਉਸ ਤੋਂ ਬਾਅਦ ਜਿੱਥੇ ਦੇਸ਼ ਭਰ ਦੇ ਵਿੱਚ ਵਿਰੋਧੀ ਧਿਰਾਂ ਸਪੈਸ਼ਲ ਵਿਸ਼ੇਸ਼ ਅਜਲਾਸ ਦੀ ਮੰਗ ਕਰ ਰਹੀਆਂ ਸੀ ਜਿਹੜਾ ਪਾਰਲੀਮੈਂਟ ਦਾ, ਪਰ 21 ਜੁਲਾਈ ਨੂੰ ਜਿਹੜਾ ਮੌਨਸੂਨ ਸੈਸ਼ਨ ਸੱਦਿਆ ਗਿਆ। ਤਾਂ ਇਹਨਾਂ ਕੁਝ ਖਾਸ ਖਬਰਾਂ ਦੇ ਉੱਪਰ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਦੀਪਕ ਸ਼ਰਮਾ ਚਨਾਥਲ ਜੀ ਜੁੜ ਚੁੱਕੇ ਨੇ, ਪਹਿਲਾਂ ਸਵਾਗਤ ਕਰਦੇ ਹਾਂ। ਸਰ ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਮਾਂ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਰ, ਲਗਾਤਾਰ ਦੋ ਕੈਬਨਿਟ ਮੀਟਿੰਗਾਂ ਹੋਈਆਂ ਨੇ, ਅੱਜ ਫਿਰ ਕੈਬਨਿਟ ਮੀਟਿੰਗ ਹੋਈ ਹੈ ਜਿਹੜੀ ਦੂਜੀ, ਤੇ ਜਿਸ ਦੇ ਵਿੱਚ ਦੁਕਾਨਦਾਰਾਂ ਨੂੰ ਲੈ ਕੇ ਫੈਸਲਾ ਸੁਣਾਇਆ ਗਿਆ ਕਿ 20 ਕੰਮ ਹੈ ਜਿਹੜੇ ਤੁਸੀਂ ਬਿਨਾਂ NOC ਤੋਂ ਰੱਖ ਸਕਦੇ ਹੋ, ਉਸ ਤੋਂ ਬਾਅਦ NOC ਦੀ ਲੋੜ ਆ। ਪੁਰਾਣੇ ਕਾਨੂੰਨ ਦੇ ਵਿੱਚ ਸੋਧ ਨੂੰ ਲੈ ਕੇ ਮਨਜ਼ੂਰੀ ਦਿੱਤੀ ਆ। ਕਿਸ ਤਰੀਕੇ ਦੇਖਦੇ ਹੋ ਫੈਸਲਿਆਂ ਨੂੰ?
ਹਾਂ ਬਿਲਕੁਲ ਜੀ, ਅੱਜ ਪੰਜਾਬ ਕੈਬਨਿਟ ਦੀ ਲਗਾਤਾਰ ਤੀਜੀ ਬੈਠਕ ਸੀ।
ਹੂੰ
ਪਹਿਲਾਂ ਤਾਂ ਇਸ ਨੂੰ ਸਮਝਣ ਦੀ ਲੋੜ ਹੈ ਕਿ ਹਰ ਰੋਜ਼ ਕੈਬਨਿਟ ਦੀ ਬੈਠਕ ਜੇ ਨਹੀਂ ਕਰਨੀ ਤਾਂ 4-4 ਮਹੀਨੇ ਨਹੀਂ ਕਰਨੀ, ਤੇ ਜੇ ਹੁਣ ਕਰਨੀ ਆ ਤਾਂ ਹਰ ਰੋਜ਼।
ਹੂੰ ਜੀ।
ਪਹਿਲੇ ਦਿਨ ਹੀ ਇਹ ਤਿੰਨੇ ਮਸਲੇ ਆ ਸਕਦੇ ਸੀ ਇੱਕੋ ਬੈਠਕ 'ਚ। ਇੱਕ ਕੈਬਨਿਟ ਦੀ ਬੈਠਕ 'ਚ 5 5, 4 4, 8 8, 10 10 ਮਸਲਿਆਂ ਦੇ ਉੱਤੇ ਫੈਸਲੇ ਹੁੰਦੇ ਆ।
ਜੀ।
ਤੇ ਜਦੋਂ ਬੈਠੇ ਗਏ ਤਾਂ ਫਿਰ ਹਰ ਰੋਜ਼ ਇੱਕ ਫੈਸਲਾ ਕਿਉਂ, ਹਰ ਰੋਜ਼ ਇੱਕ ਪਹਿਲੂ ਕਿਉਂ, ਇੱਕ ਮੁੱਦੇ ਦਾ ਬਿਆਨ ਕਿਉਂ? ਇਹਦੇ ਪਿੱਛੇ ਦਿੱਲੀ ਵਾਲੀ ਟੀਮ ਕੰਮ ਕਰ ਰਹੀ ਆ। ਦਿੱਲੀ ਵਾਲੀ ਟੀਮ ਦਾ ਇਹ ਫਾਰਮੂਲਾ ਕੰਮ ਕਰ ਰਿਹਾ ਕਿ ਭਗਵੰਤ ਮਾਨ ਜੀ ਰੋਜ਼ ਹੈਡਲਾਈਨ ਲਵਾਓ, ਰੋਜ਼ ਅਖਬਾਰਾਂ 'ਚ ਸੁਰਖੀ ਬਣਾਓ, ਰੋਜ਼ ਮੁੱਖ ਖਬਰ 'ਚ ਰਹੋ, ਸਪੇਸ ਤੁਹਾਡੀ ਹੋਵੇ। ਪਰ ਜੇ ਕੈਬਨਿਟ ਦੀ ਬੈਠਕ ਕਰਕੇ ਇਕੱਲੇ ਅਮਨ ਅਰੋੜਾ ਹੀ ਪ੍ਰੈਸ ਕਾਨਫਰੰਸ ਕਰਨਗੇ, ਜੇ ਕੈਬਨਿਟ ਦੀ ਬੈਠਕ ਕਰਕੇ ਇਕੱਲੇ ਹਰਪਾਲ ਚੀਮਾ ਹੀ ਪ੍ਰੈਸ ਕਾਨਫਰੰਸ ਕਰਨਗੇ ਜਾਂ ਕੋਈ ਹੋਰ ਮੰਤਰੀ ਕਰੂਗਾ, ਫਿਰ ਖਬਰ ਤਾਂ ਹੋ ਸਕਦਾ ਫਰੰਟ ਤੇ ਹੀ ਲੱਗ ਜਾਵੇ, ਪਰ ਉਹ ਕਿਤੇ ਵੀ ਲੱਗ ਸਕਦੀ ਹੈ, 2 ਕਾਲਮ ਦੀ ਵੀ ਲੱਗ ਸਕਦੀ ਹੈ, 3 ਕਾਲਮ ਦੀ, ਅੰਦਰ ਪੰਜਾਬ ਪੇਜ ਤੇ ਵੀ ਲੱਗ ਸਕਦੀ ਹੈ।
ਜੀ। ਜੀ ਜੀ।
ਪਰ ਜੇ ਮੁੱਖ ਮੰਤਰੀ ਸਾਹਿਬ ਪ੍ਰੈਸ ਕਾਨਫਰੰਸ ਕਰਨਗੇ, ਕੈਬਨਿਟ ਦੇ ਫੈਸਲੇ ਮੁੱਖ ਮੰਤਰੀ ਸੁਣਾਉਣਗੇ, ਫਿਰ ਲੀਡ ਨਹੀਂ ਤਾਂ ਸੈਕੰਡ ਲੀਡ ਤਾਂ ਪੱਕੀ ਹੋਆ ਫਿਰ। ਸੋ ਇਸ ਲਈ ਇਹ ਵੈਸੇ ਮੁੱਖ ਮੰਤਰੀ ਭਗਵੰਤ ਮਾਨ ਲਈ ਵੀ ਇਹ ਸਵਾਲ ਖੜਾ ਹੁੰਦਾ ਜਾ ਰਿਹਾ ਸੀ ਕਿ ਨਰਿੰਦਰ ਮੋਦੀ ਵਾਂਗ ਇਹ ਵੀ ਮੀਡੀਆ ਦਾ ਸਾਹਮਣਾ ਕਰਨ ਤੋਂ ਬਚਦੇ ਆ। ਹੁਣ ਅਗਲੇ ਕਹਿੰਦੇ ਲਓ ਜੀ 2 ਦਿਨ ਤੋਂ ਮੈਂ ਰੋਜ਼ ਗੱਲ ਕਰ ਰਿਹਾ, ਪਰ ਇਹ ਵੀ ਸਾਰਿਆਂ ਨੂੰ ਪਤਾ ਕਿ ਭਾਈ ਚੋਣਵੇਂ ਬੰਦਿਆਂ ਨੂੰ ਹੀ ਆਉਣ ਦਿੱਤਾ ਜਾਂਦਾ, ਚੋਣਵੇਂ ਅਦਾਰਿਆਂ ਨੂੰ ਆਉਣ ਦਿੱਤਾ ਜਾਂਦਾ ਜਿਹੜੇ ਹੈ ਨਾ, ਉਹਨਾਂ ਤੋਂ ਹੀ ਸਵਾਲ ਪੁੱਛਣ ਦਿੱਤਾ ਜਾਂਦਾ, ਇਹ ਸਾਰਿਆਂ ਨੂੰ ਪਤਾ।
ਜੀ। ਬਿਲਕੁਲ ਜੀ।
ਇਹ ਸਾਰੇ ਵਰਤਾਰੇ ਦੇ ਦਰਮਿਆਨ ਕੁਝ ਫੈਸਲੇ ਕੱਲ੍ਹ ਹੋਏ, ਕੁਝ ਅੱਜ ਹੋਏ। ਜਿੱਥੇ ਤੱਕ ਅੱਜ ਵਾਲੇ ਫੈਸਲਿਆਂ ਦਾ ਪਹਿਲੂ ਹੈ, ਮੈਂ 2 ਦਿਨ ਪਹਿਲਾਂ ਹੀ ਇਹ ਗੱਲ ਕਰ ਰਿਹਾ ਸੀ ਕਿ ਆਉਂਦੇ ਦਿਨਾਂ 'ਚ ਛੋਟੇ ਦੁਕਾਨਦਾਰ ਕਾਰੋਬਾਰੀਆਂ ਨੂੰ ਲੈ ਕੇ ਕੋਈ ਕੈਬਨਿਟ 'ਚ ਫੈਸਲਾ ਆ ਸਕਦਾ। ਖਾਸ ਕਰ ਮੈਨੂੰ ਕੱਲ੍ਹ ਉਮੀਦ ਸੀ, ਚਲੋ ਕੱਲ੍ਹ ਉਹ SCBC ਐਸੀ ਭਾਈਚਾਰੇ ਦੇ ਕਰਜ਼ੇ ਵਾਲਾ ਪਹਿਲੂ ਆ ਗਿਆ, ਸੋ ਅੱਜ ਉਹ ਆਇਆ, ਕਿਉਂਕਿ ਸਾਡੇ ਕੋਲ ਜਾਣਕਾਰੀ ਸੀ ਕਿ ਲੁਧਿਆਣਾ ਨੂੰ ਲੈ ਕੇ ਕੁਝ ਦੁਕਾਨਦਾਰ ਵਪਾਰੀਆਂ ਲਈ ਕਰਨਾ ਚਾਹੁੰਦੇ ਆ।
ਬਿਲਕੁਲ ਜੀ।
ਹੁਣ ਛੋਟੇ ਦੁਕਾਨਦਾਰਾਂ ਨੂੰ ਇਸ ਪੱਖ ਤੋਂ ਖੁਸ਼ ਕੀਤਾ ਕਿ ਲਓ ਵੀ ਇੰਸਪੈਕਟਰੀ ਰਾਜ ਖਤਮ, ਮਤਲਬ ਤੁਹਾਡੇ ਕੰਡੇ ਦੀ ਚੈਕਿੰਗ, ਤੁਹਾਡੇ ਵੱਟਿਆਂ ਦੀ ਚੈਕਿੰਗ, ਚਲੋ ਹੁਣ ਤਾਂ ਇਲੈਕਟ੍ਰੋਨਿਕ ਆ ਗਏ ਕੰਡੇ ਹੈ ਨਾ, ਜਾਂ ਫਿਰ ਉਹ ਤੋਂ ਬਾਅਦ ਫੂਡ ਸਪਲਾਈ ਵਾਲੇ ਇੰਸਪੈਕਟਰ ਕਿ ਵੀ ਤੁਹਾਡਾ ਫੂਡ ਸਹੀ ਹੈ, ਡੇਟਾ ਐਕਸਪਾਇਰ ਵਾਲਾ ਤਾਂ ਨਹੀਂ ਰੱਖਿਆ, ਆਹ ਤਾਂ ਨਹੀਂ ਰੱਖਿਆ ਹੈ ਨਾ, ਸੈਂਪਲ ਭਰਨੇ, ਉਹ ਸਾਰਾ ਕੁਛ, ਉਹ ਸਾਰੇ ਤੋਂ ਨਿਜਾਤ ਹੈ, ਕਰੋ ਮੌਜਾਂ।
ਬਿਲਕੁਲ ਜੀ ਬਿਲਕੁਲ।
ਤੇ ਇਹਦੇ ਨਾਲ ਨਾਲ 19 ਤੱਕ ਜੇ ਬੰਦੇ ਰੱਖ ਲੈਂਦੇ ਹੋ, ਮਤਲਬ ਜੇ ਆਪਾਂ ਦੁਕਾਨ ਦੀ ਗੱਲ ਕਰੀਏ, ਪਿੰਡ ਵਾਲੀ ਦੁਕਾਨ ਤੇ ਇੱਕ ਬੰਦੇ ਨਾਲ ਵੱਧ ਤੋਂ ਵੱਧ 2 ਬੰਦਿਆਂ ਨਾਲ ਸਰ ਜਾਂਦਾ,
ਜੀ। ਬਿਲਕੁਲ ਜੀ।
ਤੇ ਇਹਦਾ ਮਤਲਬ ਇੱਕ ਮਾਲਕ ਇੱਕ ਬੰਦਾ ਨਾਲ ਰੱਖ ਲੂ, ਵੱਧ ਤੋਂ ਵੱਧ 2 ਰੱਖ ਲੂ। ਥੋੜੀ ਕਸਬੇ 'ਚ ਹੋਊਗੀ, ਚਲੋ 2 ਬੰਦਾ ਰੱਖ ਲੂਗਾ, ਇੱਕ ਮਾਲਕ ਹੋ ਜਾਊਗਾ, 3 ਜਣੇ ਹੋ ਜਾਣਗੇ।
ਬਿਲਕੁਲ ਜੀ। ਜੀ ਬਿਲਕੁਲ।
ਜੇ ਸ਼ਹਿਰ 'ਚ ਤਾਂ ਭਾਈ 4 ਹੋ ਜਾਣਗੇ, 5 ਹੋ ਜਾਣਗੇ, 7 ਹੋ ਜਾਣਗੇ, 8 ਹੋ ਜਾਣਗੇ। ਬੜਾ ਕਾਰੋਬਾਰ ਹੈ, ਚਲੋ ਬਹੁਤ ਜ਼ਿਆਦਾ ਤਾਂ 10 ਹੋ ਜਾਣਗੇ।
ਪਰ 19 ਬੰਦਿਆਂ ਤੱਕ ਕੋਈ ਰਜਿਸਟ੍ਰੇਸ਼ਨ ਦੀ ਲੋੜ ਨਹੀਂ। ਜੇ 20 ਬੰਦੇ ਰੱਖਦੇ ਹੋ ਫਿਰ ਤੁਹਾਨੂੰ ਸਰਕਾਰ ਤੋਂ ਰਜਿਸਟ੍ਰੇਸ਼ਨ ਕਰਾਉਣੀ ਪੈਣੀ ਆ। 19 ਬੰਦੇ ਤੱਕ ਕੋਈ ਰਜਿਸਟ੍ਰੇਸ਼ਨ ਦੀ ਲੋੜ ਨਹੀਂ। ਮਤਲਬ 19 ਬੰਦੇ ਰੱਖਣ ਤੱਕ ਤੁਹਾਡੀ ਜਵਾਬਦੇਹੀ ਨਹੀਂ। ਤੁਸੀਂ ਉਹਨਾਂ ਦਾ ਸ਼ੋਸ਼ਣ ਕਰਦੇ ਹੋ, ਤੁਸੀਂ ਉਹਨਾਂ ਦੇ ਤਨਖਾਹਾਂ ਦੱਬਦੇ ਹੋ, ਤੁਸੀਂ ਉਹਨਾਂ ਦੇ ਭੱਤੇ ਦੱਬਦੇ ਹੋ, ਹੈ ਨਾ? ਤੁਸੀਂ ਉਹਨਾਂ ਨੂੰ ਛੁੱਟੀ ਦਿੰਦੇ ਹੋ, ਨਹੀਂ ਦਿੰਦੇ, ਤਨਖਾਹ ਸਮੇਂ ਸਿਰ ਦਿੰਦੇ ਹੋ ਕਿ ਨਹੀਂ ਦਿੰਦੇ, ਦੁਪਹਿਰ ਨੂੰ ਰੋਟੀ ਖਾਣ ਦਾ ਟਾਈਮ ਦਿੰਦੇ ਹੋ ਕਿ ਨਹੀਂ ਦਿੰਦੇ, ਆਪਣੀ ਮਰਜ਼ੀ ਨਾਲ 7 ਵਜੇ ਝਾੜੂ ਮਰਾ ਕੇ ਦੁਕਾਨ ਖੁਲਾ ਕੇ ਰਾਤ ਦੇ 11 ਵਜੇ ਛੱਡਾਂਗੇ ਜੀ ਅਸੀਂ ਤਾਂ, ਓਵਰ ਟਾਈਮ ਦਿੰਦੇ ਹੋ ਕਿ ਨਹੀਂ ਦਿੰਦੇ, ਕਿਹਨੇ ਪੁੱਛਣਾ ਫਿਰ?
ਬਿਲਕੁਲ ਜੀ।
ਕੌਣ ਕਰੂਗਾ ਉਹਨਾਂ ਦੀ ਪੈਰਵੀ? ਸੋ ਇਸ ਲਈ ਪਹਿਲੀ ਨਜ਼ਰ ਇੰਜ ਲੱਗ ਰਿਹਾ ਕਿ ਜਿਵੇਂ ਦੁਕਾਨਦਾਰ ਨੂੰ ਖੁਸ਼ ਕਰਨ ਦੇ ਚੱਕਰ 'ਚ ਮਜ਼ਦੂਰਾਂ ਦਾ, ਜਿਨ੍ਹਾਂ ਦੇ ਤੁਸੀਂ ਕੱਲ੍ਹ ਰਾਖੇ ਬਣ ਰਹੇ ਸੀ, ਅੱਜ ਤੁਸੀਂ ਉਹਨਾਂ ਦੇ ਹੱਕ ਮਾਰ ਰਹੇ ਹੋ। ਇਹਦੇ ਨਾਲ ਨਾਲ ਜੇ ਤੁਸੀਂ ਇਹ ਇੰਸਪੈਕਟਰ ਕਹਿੰਦੇ ਜੀ ਆਊਗਾ ਨਹੀਂ, ਮੈਂ ਕਹਿੰਦਾ ਇੰਸਪੈਕਟਰ ਦੇ ਉੱਤੇ ਤੁਹਾਡੀ ਨਕੇਲ ਕਿਉਂ ਨਹੀਂ, ਕੋਈ ਰਿਸ਼ਵਤ ਨਹੀਂ ਲਊਗਾ, ਉਹ ਗਲਤ ਕੰਮ ਨਹੀਂ ਕਰੂਗਾ। ਤੁਸੀਂ ਤਾਂ ਇੰਸਪੈਕਟਰ ਨੂੰ ਹਟਾ ਰਹੇ ਹੋ ਜੇ ਤੇ ਇੱਧਰ ਛੂਟ ਦੇ ਰਹੇ ਹੋ ਕਿ ਭਾਈ ਕਰ। ਪਹਿਲਾਂ ਹੀ ਪੁਰਾਣੇ ਜਿਹੜੇ ਦੁਕਾਨਦਾਰ ਤੋਲਦੇ ਆ ਨਾ, ਉਹਨਾਂ ਦੇ 99.9% ਦੁਕਾਨਦਾਰ ਦੇ ਵੱਟਿਆਂ ਥੱਲੇ ਉਹਨਾਂ ਸਿੱਕਾ ਕੱਢਿਆ ਹੁੰਦਾ ਉਹ ਵਜਨ ਵਾਲੇ ਚੋਂ। ਲਿਖਿਆ ਵਾ ਉੱਪਰ 1 ਕਿਲੋ ਆ, ਥੱਲੇ ਉਹ 'ਚ ਸਿੱਕਾ ਹੁੰਦਾ ਹੀ ਨਹੀਂਗਾ।
ਜੀ ਬਿਲਕੁਲ ਜੀ, ਬਿਲਕੁਲ।
ਸੋ ਸਿੱਕੇ ਇਸੇ ਲਈ ਹੁੰਦੇ, ਜਿਵੇਂ ਟਾਇਰ ਨਹੀਂ ਆਪਾਂ ਜਦੋਂ ਅਲਾਈਨਮੈਂਟ ਕਰਾਉਂਦੇ, ਕੁਝ ਕਰਾਉਂਦੇ, ਉਹ ਵੇਟ ਪਾ ਦਿੰਦੇ ਆ ਕਿ ਤਾਂ ਸੈੱਟ ਰਹੇ ਟਾਇਰ।
ਜੀ ਜੀ।
ਇਹ ਉਸੇ ਤਰ੍ਹਾਂ ਹੁੰਦਾ ਕਿ ਵੱਟਿਆਂ ਨੂੰ ਮੋਹਰ ਲਵਾਉਣੀ ਪੈਂਦੀ ਸੀ, ਜੇ ਘੱਟ ਵੱਧ ਉਹ ਸਿੱਕੇ ਰਾਹੀਂ ਪੂਰਾ ਕੀਤਾ ਜਾਂਦਾ ਸੀ ਉਹ। ਸੋ ਤੁਸੀਂ ਇਹਦਾ ਮਤਲਬ ਫਿਰ ਤੁਸੀਂ ਚੈਕਿੰਗ ਦੂਆ ਫੂਡ ਵਾਲੀ ਬੰਦ ਕਰਤੀ, ਕੋਈ ਲੋੜ ਨਹੀਂ ਜੀ। ਹਾਂ, ਅੱਜ ਕੱਲ੍ਹ ਇਹੋ ਜਿਹੀਆਂ ਆ ਗਈਆਂ ਚੀਜ਼ਾਂ ਕਿ ਉਹ ਛਪੇ ਉੱਤੇ ਐਕਸਪਾਇਰੀ ਡੇਟ ਮਿਟਾ ਕੇ ਮਸ਼ੀਨ ਜਦੇ ਨਵੀਂ ਲਿਖ ਦਿੰਦੀ ਹੈ ਤਰੀਕ।
ਜੀ। ਬਿਲਕੁਲ ਜੀ।
ਤੇ ਸਵਾਲ ਤਾਂ ਇਹ ਹੈ ਕਿ ਫਿਰ ਗਾਹਕ ਦੇ ਹੱਕਾਂ ਦੀ ਰਾਖੀ ਵੀ ਨਹੀਂ ਤੁਸੀਂ ਤਾਂ ਕੀਤੀ ਜੀ। ਨਾ ਤੁਸੀਂ ਉਹਦੀ ਦੁਕਾਨ ਦੇ ਉੱਤੇ ਕੰਮ ਕਰਨ ਵਾਲਿਆਂ ਦੀ ਰਾਖੀ ਕਰ ਰਹੇ ਹੋ, ਨਾ ਤੁਸੀਂ ਗਾਹਕਾਂ ਦੀ ਰਾਖੀ ਕਰ ਰਹੇ ਹੋ। ਹਾਂ, ਇਹ ਸਾਰੀਆਂ ਚੀਜ਼ਾਂ ਦੀ ਛੂਟ ਦੇ ਕੇ ਦੁਕਾਨਦਾਰ ਨੂੰ ਕਹਿੰਦੇ ਵੀ ਜਿਹੜਾ ਜੁਰਮਾਨਾ ਹੈ ਉਹ ਹੁਣ 25 ਰੁਪਈਏ ਤੇ ਲੈ ਕੇ 100 ਰੁਪਈਏ ਤੱਕ ਹੁੰਦਾ ਸੀ, ਉਹਨੂੰ ਅਸੀਂ 30,000 ਕਰਤਾ। ਹੁਣ ਮੈਂ ਕਹਿੰਦਾ ਕਿ ਤੇ ਆਹੀ 30,000 ਵਾਲਾ ਜੁਰਮਾਨਾ ਹੀ ਉਲਟਾ ਨਾ ਪੈ ਜਾਵੇ ਭਗਵੰਤ ਮਾਨ ਉਹਨਾਂ ਨੂੰ ਕਿ ਦੁਕਾਨਦਾਰ ਇਸੇ ਗੱਲ ਤੋਂ ਸਵੇਰ ਨੂੰ ਹੜਤਾਲ ਤੇ ਆ ਜਾਣ, ਰੌਲਾ ਪਾਉਣ। ਵੈਸੇ ਦੁਕਾਨਦਾਰ ਛੇਤੀ ਹੱਟੀ ਬੰਦ ਨਹੀਂ ਕਰਕੇ ਰਾਜੀ ਹੁੰਦੇ।
ਬਿਲਕੁਲ ਜੀ।
ਵਪਾਰੀ ਬੰਦਾ ਕਾਰੋਬਾਰ ਖੋਲ ਕੇ ਹੀ ਰਾਜੀ ਹੁੰਦਾ, ਉਹ ਬੰਦ ਕਰਕੇ ਰਾਜੀ ਨਹੀਂ ਹੁੰਦਾ, ਹੈ ਨਾ? ਪਰ ਫਿਰ ਵੀ ਇਸ ਮਸਲੇ ਤੇ ਉਹਨਾਂ ਦੀ ਯੂਨੀਅਨ ਕੋਈ ਰੋਸਾ, ਕੋਈ ਮੰਗ ਪੱਤਰ, ਕੋਈ ਮੈਮੋਰੈਂਡਮ ਹੋ ਸਕਦਾ, ਕਹਿਣ ਜੀ ਬਹੁਤ ਜ਼ਿਆਦੇ ਹੈ।
ਜੀ।
ਕਿਉਂਕਿ ਸਵਾਲ ਇਹ ਹੈ ਕਿ ਤੁਸੀਂ ਜੇ ਪੈਮਾਨਾ 30,000 ਵਾਲਾ ਕਰ ਲਿਆ, ਤੁਸੀਂ ਪਿੰਡ ਵਾਲੇ ਤੋਂ ਵੀ ਜੁਰਮਾਨਾ ਉਨਾ ਹੀ ਹੈ ਨਾ, ਲੱਖਾਂ ਦੀ ਟਰਨਓਵਰ ਵਾਲਾ ਸ਼ਹਿਰ 'ਚ ਬੈਠਾ ਲੁਧਿਆਣੇ, ਜਲੰਧਰ, ਪਟਿਆਲੇ, ਉਹਦੇ ਤੋਂ ਵੀ ਉਨਾ ਹੀ, ਫਰਕ ਹੀ ਨਹੀਂ ਕੋਈ।
ਜੀ ਬਿਲਕੁਲ।
ਇਹ ਸਵਾਲ ਅੱਗੇ ਵੀ ਆਇਆ, ਜੇ ਸੱਚਮੁੱਚ ਤੁਸੀਂ ਛੋਟੇ ਦੁਕਾਨਦਾਰਾਂ ਨੂੰ ਰਾਹਤ ਦੇਣਾ ਚਾਹੁੰਦੇ ਹੋ ਤਾਂ ਪਿੰਡ ਵਾਲੇ ਦੁਕਾਨਦਾਰ ਨੂੰ ਦਿਓ ਭਾਈ ਬਿਜਲੀ ਦੀ ਰਾਹਤ।
ਜੀ।
99% ਪਿੰਡਾਂ ਵਾਲੇ ਦੁਕਾਨਦਾਰ ਸੀਮਤ ਘਰਾਂ ਤੱਕ ਨੇ, ਤੇ ਜਦ ਤੋਂ ਬੰਦਿਆਂ ਕੋਲ ਵਾਹਨ ਆ ਗਏ, ਬੰਦਾ ਸ਼ਹਿਰ ਰੋਜ਼ ਜਾਂਦਾ ਆਉਂਦਾ ਹੈ, ਤਾਂ ਤੋਂ ਜ਼ਿਆਦਾਤਰ ਚੀਜ਼ਾਂ ਬਾਜ਼ਾਰੋਂ ਸ਼ਹਿਰੋਂ ਖਰੀਦ ਕੇ ਲਿਆਉਂਦਾ, ਚੱਕਾ ਚੌਂਦ ਵਾਲੀ ਦੁਕਾਨਾਂ ਤੋਂ।
ਜੀ ਜੀ ਜੀ।
ਪਿੰਡ ਵਾਲੀ ਦੁਕਾਨ ਤੇ ਤਾਂ ਹੁਣ ਅਨਸਰ ਦੇ ਨੂੰ ਚੜ੍ਹਦਾ ਤੇ ਜਿਹੜਾ ਚੜ੍ਹਦਾ ਉਹ ਵੀ ਕਾਪੀ ਲੈ ਕੇ ਹੀ ਜਾਂਦਾ ਕਿ ਲੈ ਬਾਈ ਛਮਾਹੀ ਕਰਾਂਗੇ ਹਾੜੀ ਸੌਣੀ ਤੇ। ਤੇ ਇਸ ਲਈ ਛੋਟੇ ਦੁਕਾਨਦਾਰ ਨੂੰ ਜੇ ਰਾਹਤ ਦੇਣੀ ਹੈ ਤਾਂ ਪਿੰਡ ਵਾਲਿਆਂ ਨੂੰ ਦਿਓ। ਉੱਥੇ ਉਹਦਾ ਬਿੱਲ ਕਮਰਸ਼ੀਅਲ ਹੈ, ਬੜੀ ਇੰਡਸਟਰੀ ਨੂੰ ਰਾਹਤ ਹੈ। ਤੇ ਹੁਣ ਜੇ ਜੁਰਮਾਨੇ ਵਾਲਾ ਪੈਮਾਨਾ ਹੈ ਤਾਂ ਪਿੰਡ ਵਾਲਾ ਵੀ ਤੁਸੀਂ ਉਸੇ ਉਹ 'ਚ ਰੱਖ ਰਹੇ ਹੋ ਪੈਮਾਨੇ 'ਚ, ਤੇ ਮਲਟੀਵਲ ਵੱਡੇ ਸ਼ਹਿਰਾਂ ਵਾਲੇ ਸ਼ੋਰੂਮ ਵਾਲਿਆਂ ਨੂੰ ਵੀ ਉਸੇ 'ਚ।
ਇਹ ਫੈਸਲੇ ਲੁਧਿਆਣਾ ਜ਼ਿਮਨੀ ਚੋਣ ਨੂੰ ਲੈ ਕੇ ਕੀਤੇ ਲੱਗਦੇ ਆ ਸਰ?
ਬਿਲਕੁਲ ਬਿਲਕੁਲ, ਤੁਸੀਂ ਟਿਕਾਣੇ ਤੇ ਮਾਰੀ ਆ ਜਨਾਬ। ਇਹ ਬਿਲਕੁਲ ਇਹ ਸਭ ਕੁਝ ਲੁਧਿਆਣੇ ਨੂੰ ਧਿਆਨ 'ਚ ਰੱਖ ਕੇ ਹੋ ਰਿਹਾ। ਸੋ ਇਸ ਲਈ ਇੱਕ ਤਾਂ ਰੋਜ਼ ਮੀਡੀਆ 'ਚ ਰਹਿਣ ਵਾਲਾ, ਇੱਕ ਲੁਧਿਆਣਾ ਜ਼ਿਮਨੀ ਚੋਣਾਂ ਨੂੰ ਧਿਆਨ 'ਚ ਰੱਖ ਕੇ
ਜੀ,
ਦੂਸਰਾ ਇੱਕ ਦਿਨ ਪਹਿਲਾਂ ਦਿਖਾ ਦਿਓ ਕਿ ਹਾਂ ਅਸੀਂ ਮਜ਼ਦੂਰਾਂ ਦੇ ਬੇਜ਼ਮੀਨੇ ਲੋਕਾਂ ਦੇ ਹੱਕ 'ਚ ਲਓ ਜੀ ਕਰਜ਼ਾ ਮਾਫ, ਉਹਦਾ ਵੀ ਸੱਚ ਸਾਹਮਣੇ ਆ ਗਿਆ। ਕੱਲ ਆਪਾਂ ਕਹਿ ਰਹੇ ਸੀ ਕਿ ਸਰਕਾਰ ਨੇ ਸਿਆਣਾ ਫੈਸਲਾ ਲਿਆ।
ਬਿਲਕੁਲ ਜੀ ਬਿਲਕੁਲ।
ਮਜ਼ਦੂਰਾਂ ਯੂਨੀਅਨ ਨੇ ਲਿਆ ਕੇ ਸੱਚ ਸਾਹਮਣੇ ਰੱਖਤਾ ਕਿ ਭਾਈ 68 ਕਰੋੜ ਦਾ ਡਰਾਮਾ ਨਾ ਕਰੋ, 6000 ਕਰੋੜ ਦਾ ਕਰਜ਼ਾ। ਤੁਸੀਂ ਤਾਂ 4000 ਪਰਿਵਾਰਾਂ ਦਾ ਕਰਤਾ, 4127 ਪਰਿਵਾਰ, 4727 ਪਰਿਵਾਰ,
4727। ਜੀ ਜੀ
ਹਾਂਜੀ। ਤੇ ਤੁਸੀਂ ਇੰਨੇ ਦਾ ਕਰਤਾ 68 ਕਰੋੜ, ਤੇ 68 ਕਰੋੜ ਚ ਵੀ ਮੂਲਧਨ ਤਾਂ 30 ਕਰੋੜ ਹੈ। ਤੇ ਇਸ ਲਈ ਕਹਿੰਦੇ ਜੇ ਕਰਨਾ ਫਿਰ ਮਾਰੋ ਸਾਰੇ ਤੇ 6000 ਕਰੋੜ ਦਾ ਕਰਜ਼ਾ ਹੈ ਤਾਂ ਮਾਰੋ ਸਾਰਿਆਂ ਨੂੰ, ਦਓ ਨਾ ਰਾਹਤ ਵੱਡੀ। ਸੋ ਇਸ ਲਈ ਕਹਿੰਦੇ ਕਿ ਉੱਥੇ ਵੀ ਤੁਸੀਂ ਖੇਲ ਕਰ ਰਹੇ ਹੋ ਸਿਰਫ ਇਸ਼ਤਿਹਾਰਬਾਜ਼ੀ ਦਾ, ਅੱਜ ਉਹਨਾਂ ਨੇ ਘੇਰ ਲਏ। ਤੇ ਦੂਜਾ ਚਲੋ ਕਰਜ਼ੇ ਤੋਂ ਲੀਕ ਵੱਜ ਗਈ।
ਜੀ,
ਸਵਾਲ ਤਾਂ ਇਹ ਹੈ ਕਿ ਫਿਰ ਵੀ ਉਹਨਾਂ ਕੋਲ ਜਿਹਨਾਂ ਕੋਲ ਰੁਜ਼ਗਾਰ ਨਹੀਂ, ਘਰ ਚਲਾਉਣ ਨੂੰ, ਜਿਵੇਂ ਉਦਾਹਰਨ ਦਿੱਤੀ ਕਿ ਮਾਪਿਆਂ ਨੇ ਕਰਜ਼ਾ ਲਿਆ ਸੀ, ਮਾਪੇ ਚੜ੍ਹਾਈ ਕਰਕੇ ਅੱਗੇ ਬੱਚੇ ਨੇ, ਬੱਚੇ ਤਾਂ ਰੋਟੀ ਕਮਾਉਣੋਂ ਵੀ ਵਾਂਝੇ ਨੇ, ਤੇ ਉਹ ਤਾਂ ਆਪਣਾ ਘਰ-ਬਾਰ ਨਾ ਪੜ੍ਹਾਈ ਕਰ ਸਕਦੇ ਨਾ ਘਰ ਚਲਾ ਸਕਦੇ ਨੇ, ਇਸ ਲਈ ਉਹਨਾਂ ਦੇ ਸਿਰ ਤੇ ਕਰਜ਼ਾ ਸੀ, ਮੁਕਤੀ ਮਿਲ ਗਈ, ਉਦਾਹਰਨ ਆਈ ਏ।
ਜੀ ਬਿਲਕੁਲ।
ਤੇ ਸਵਾਲ ਤਾਂ ਇਹ ਕਿ ਉਹਨਾਂ ਦੇ ਮੁੜ ਵਸੇਬੇ ਲਈ ਕੀ ਕੀਤਾ ਤੁਸੀਂ? ਹੁਣ ਤਾਂ ਇਹਨਾਂ ਨੂੰ ਕੋਈ ਕਰਜ਼ਾ ਵੀ ਨਹੀਂ ਦੇਊਗਾ।
ਬਿਲਕੁਲ।
ਤੇ ਤੁਸੀਂ ਉਹਨਾਂ ਨੂੰ ਕੰਮ ਕਰਨ ਲਈ, ਕੋਈ ਚਲਾਉਣ ਲਈ, ਕੋਈ ਅਜਿਹੇ ਪਰਿਵਾਰਾਂ ਦੀ ਬਾਂਹ ਫੜਨ ਲਈ ਕਿਹੜਾ ਫਾਰਮੂਲਾ ਜੀ? ਮਤਲਬ ਆਪਾਂ ਕਾਂਗਰਸੀਆਂ ਨੂੰ, ਅਕਾਲੀਆਂ ਨੂੰ ਭੰਡਦੇ ਹਾਂ, ਜੇ ਉਹ ਨਲਾਇਕ ਨਿਕਲੇ ਤਾਂ ਲੋਕਾਂ ਨੇ ਤੁਹਾਨੂੰ ਚੁਣਿਆ, ਤੇ ਤੁਸੀਂ ਸਿਰਫ ਇਸ਼ਤਿਹਾਰਬਾਜ਼ੀ ਵਾਲੇ ਅੰਕੜੇ ਹੀ ਪੇਸ਼ ਕਰਨੇ ਆ, ਸਿਰਫ ਮਸ਼ਹੂਰੀ ਵਾਲਾ ਹੀ ਖੇਡ ਕਰਨਾ। ਸੋ ਕੱਲ੍ਹ ਵਾਲੇ ਦਾ ਵੀ ਚਿੱਠਾ ਸਾਹਮਣੇ ਆ ਗਿਆ। ਸੋ ਇਹਦੇ ਹਵਾਲੇ ਨਾਲ ਵੀ ਜਿਹੜੀਆਂ ਜਿਹੜੀਆਂ ਧਿਰਾਂ ਪੀੜਤ ਹੋਣਗੀਆਂ ਕੱਲ੍ਹ ਨੂੰ ਉਹ ਸੱਚ ਹੋਰ ਲਿਆਉਣਗੀਆਂ ਸਾਹਮਣੇ।
ਚਲੋ, ਪਰ ਮੁੱਖ ਮੰਤਰੀ ਸਾਹਿਬ ਦੀ ਬੈਠਕ ਆ ਤੇ ਖਬਰ ਲੱਗ ਜੂਗੀ ਜੀ ਅਖਬਾਰਾਂ 'ਚ ਵਧੀਆ।
ਪਰ ਇਸ ਸਭ ਦੇ ਵਿਚਾਲੇ ਸਰ, ਜਿਹੜਾ ਆਪਰੇਸ਼ਨ ਸਿੰਦੂਰ ਚੱਲਿਆ, ਭਾਰਤੀ ਫੌਜ ਨੇ ਚਲਾਇਆ, ਉਸ ਨੂੰ ਲੈ ਕੇ ਲਗਾਤਾਰ ਬਿਆਨਬਾਜ਼ੀ ਹੋ ਰਹੀ ਆ। ਹਾਲਾਂਕਿ ਜ਼ਿਮਨੀ ਚੋਣ ਦੇ ਵਿੱਚ ਵੀ ਸਿੰਦੂਰ ਦਾ ਅਸਰ ਦੇਖਣ ਨੂੰ ਮਿਲਿਆ ਕਿ ਕਿਸ ਤਰੀਕੇ ਸਵਾਲ ਚੁੱਕੇ ਜਾ ਰਹੇ ਨੇ। ਅੱਜ ਸੀਐਮ ਭਗਵੰਤ ਮਾਨ ਉਹਨਾਂ ਨੇ ਕਿਹਾ ਕਿ ਉਹ ਕਹਿੰਦੇ ਕਿ ਜਦੋਂ ਜੰਗ ਦੇ ਵਿੱਚ ਕਿਹੜੀ ਧਿਰ ਨੇ ਜਿੱਤ ਕਰੀ, ਕਿਹਨੇ ਜਿਹੜਾ ਕਿਸੇ ਦੇਸ਼ ਦੇ ਵਿੱਚ ਕਬਜ਼ਾ ਲਿਆ, ਤਾਂ ਕਹਿੰਦੇ ਪਤਾ ਲੱਗ ਜਾਂਦਾ। ਉਹ ਕਹਿੰਦੇ ਕਿ ਹੁਣ ਦੇਸ਼ਾਂ ਦੇ ਵਿੱਚ ਜਾ ਜਾ ਕੇ ਦੱਸਣ ਦੀ ਕੀ ਲੋੜ ਆ ਵੀ ਅਸੀਂ ਆਪਰੇਸ਼ਨ ਸਿੰਦੂਰ ਦੇ ਵਿੱਚ ਆਹ ਕੁਝ ਜਿੱਤ ਲਿਆ।
ਬਿਲਕੁਲ, ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਜਿਹੜੇ ਸਵਾਲ ਖੜੇ ਕੀਤੇ ਨੇ ਉਹ ਵਾਜਬ ਨੇ। ਹੋ ਸਕਦਾ ਉਹਨਾਂ ਦਾ ਤਰੀਕਾਕਾਰ ਸਹੀ ਨਾ ਹੋਵੇ, ਉਹ ਵਿਅੰਗ ਚ ਤੰਜ ਚ ਕਰਦੇ ਨੇ, ਜਿਵੇਂ ਕਹਤਾ ਕਿ ਇਹ ਤਾਂ ਉਹੀ ਏਜੰਡਾ ਜੀ, ਇੱਕ ਦੇਸ਼ ਇੱਕ ਹਸਬੈਂਡ, ਉਹਦੀ ਖਾਸੀ ਨਿੰਦਾ ਵੀ ਹੋ ਰਹੀ ਹੈ ਕਿ ਤਰੀਕਾ ਸਹੀ ਨਹੀਂ ਸੀਗਾ। ਪਰ ਸਵਾਲ ਤਾਂ ਉਹਨਾਂ ਨੇ ਜਿਹੜਾ ਖੜਾ ਕੀਤਾ ਉਹ ਵਾਜਬ ਹੈ
ਜੀ।
ਕਿ ਭਾਰਤੀ ਜਨਤਾ ਪਾਰਟੀ ਫੌਜ ਦੀ ਕਾਰਵਾਈ ਦਾ ਸਿਹਰਾ ਆਪ ਕਿਉਂ ਲੈਣਾ ਚਾਹੁੰਦੀ ਹੈ? ਤੁਸੀਂ ਕਦੇ ਪਹਿਲਗਾਮ, ਮਤਲਬ ਕਿ ਪੁਲਵਾਮਾ ਹਮਲੇ ਵਾਲਿਆਂ ਦੇ ਮਾਮਲੇ ਦੇ ਵਿੱਚ ਤੁਸੀਂ ਤਸਵੀਰਾਂ ਫੌਜ ਦੀਆਂ ਲਾ ਕੇ ਪਿੱਛੇ ਚੋਣਾਂ ਰੈਲੀਆਂ ਸੰਬੋਧਨ ਕਰਦੇ ਹੋ, ਤੇ ਕਦੇ ਹੁਣ ਪਹਿਲਗਾਮ ਵਾਲੇ ਮਾਮਲੇ 'ਚ ਜਾ ਕੇ ਬਿਹਾਰ 'ਚ ਕਹਿੰਦੇ ਹੋ ਮੈਂ ਆਪਣਾ ਵਾਅਦਾ ਪੂਰਾ ਕਰਕੇ ਆ ਗਿਆ, ਮੇਰੀਆਂ ਰਗਾਂ 'ਚ ਸੰਦੂਰ ਦੌੜਦਾ ਹੈ, ਹੈ ਨਾ? ਤੁਸੀਂ ਤਾਂ IPL ਦੀ ਜਿਹੜੀ ਕਲੋਜ਼ਿੰਗ ਸੈਰਾਮਨੀ ਹੈ ਉਸ ਨੂੰ ਵੀ ਮਿਸ਼ਨ ਸੰਦੂਰ ਦਾ ਨਾਂ ਦਿੰਦੇ ਹੋ। ਸੋ ਇਹ ਸਾਰਾ ਕੁਝ ਇਹਨਾਂ ਨੂੰ ਤੁਸੀਂ ਕੈਸ਼ ਕਰਨਾ ਚਾਹੁੰਦੇ ਹੋ, ਤੇ ਸਵਾਲ ਤਾਂ ਬਿਲਕੁਲ ਵਾਜਬ ਹੈ ਕਿ ਤੁਸੀਂ ਆਪਣੇ ਲੋਕਾਂ ਨੂੰ ਦੱਸ ਨਹੀਂ ਰਹੇ। ਵਿਦੇਸ਼ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਅਸੀਂ ਪਾਕਿਸਤਾਨ ਨੂੰ ਦੱਸਤਾ ਸੀ ਪਹਿਲਾਂ, ਇਹੀ ਸਵਾਲ ਖੜਾ ਕਰ ਰਹੇ ਨੇ ਮੁੱਖ ਮੰਤਰੀ। ਤੇ ਉਹ ਇਹ ਵੀ ਸਵਾਲ ਖੜਾ ਕਰ ਰਹੇ ਨੇ ਵੀ ਤੁਸੀਂ ਆਪਣੀ ਸੈਸ਼ਨ 'ਚ, ਆਪਣੇ ਸੰਸਦ 'ਚ ਦੱਸਣ ਨੂੰ ਤਿਆਰ ਨਹੀਂ, ਨਾ ਆਪਣੇ ਮੈਂਬਰ ਪਾਰਲੀਮੈਂਟ ਨੂੰ, ਨਾ ਆਪਣੇ ਮੁਲਕ ਨੂੰ, ਤੇ ਦੁਨੀਆ ਨੂੰ ਜਾ ਕੇ ਦੱਸਣਾ ਜੀ।
ਬਿਲਕੁਲ ਜੀ, ਬਿਲਕੁਲ।
ਤੇ ਉਹਦੀ ਚਰਚਾ ਅੰਤਰਰਾਸ਼ਟਰੀ ਪੱਧਰ ਤੇ ਉਨੀ ਹੋ ਵੀ ਨਹੀਂ ਰਹੀ ਜਿੰਨੀ ਤੁਸੀਂ ਸੋਚਦੇ ਸੀ।
ਜੀ।
ਇਹਦੇ ਨਾਲੋਂ ਚੰਗਾ ਹੁੰਦਾ ਕਿ ਭਾਰਤ ਸਰਕਾਰ ਇਸ ਗੱਲ ਦੇ ਉੱਤੇ ਮੰਥਨ ਕਰਦੀ ਆਪਣੇ ਸਾਰੇ ਦਲਾਂ ਨਾਲ ਬੈਠ ਕੇ, ਆਪਣੇ ਨੀਤੀ ਘਾਲੇ ਨਾਲ ਬੈਠ ਕੇ, ਕਿ ਕੋਈ ਗੁਆਂਢੀ ਮੁਲਕ ਆਪਣੇ ਨਾਲ ਕਿਉਂ ਨਹੀਂ ਗਾ ਜੀ।
ਜੀ ਬਿਲਕੁਲ।
ਇੱਕ ਵੀ ਗੁਆਂਢੀ ਮੁਲਕ ਵਿਸ਼ਵ ਦੀ ਵਿਸ਼ਵ ਸ਼ਕਤੀ, ਅਸੀਂ ਵਿਸ਼ਵ ਤਾਕਤ, ਵਿਸ਼ਵ ਗੁਰੂ ਬਣ ਰਹੀ ਹੋਈਏ, ਤੇ ਜਿਹੜਾ ਅਸੀਂ ਕਹਿੰਦੇ ਹਾਂ ਕਿ ਹਿੰਦੂ ਰਾਸ਼ਟਰ ਵਾਲੀ ਨੀਤੀ ਹੈ ਜੀ, ਤੇ ਨੇਪਾਲ ਤਾਂ ਫਿਰ ਹਿੰਦੂ ਰਾਸ਼ਟਰ ਹੈ ਪੂਰਾ, ਉਹ ਵੀ ਤੁਹਾਡੇ ਨਾਲ ਨਹੀਂਗਾ।
ਜੀ ਜੀ ਜੀ।
ਤੇ ਪਾਕਿਸਤਾਨ ਤਾਂ ਚਲੋ ਤੁਸੀਂ ਵਿਰੋਧੀ ਬਣਾ ਲਿਆ, ਪਾਕਿਸਤਾਨ 'ਚ ਭਾਰਤ ਨੇ ਆਜ਼ਾਦ ਕਰਾਤਾ ਜੀ, ਕਹਿੰਦੇ ਬੰਗਲਾਦੇਸ਼, ਬੰਗਲਾਦੇਸ਼ ਵੀ ਅੱਜ ਤੁਹਾਡੇ ਨਾਲ ਨਹੀਂਗਾ। ਤੇ ਏਸ਼ੀਆ 'ਚੋਂ ਜੇ ਤਾਕਤਵਰ ਮੁਲਕਾਂ 'ਚ ਚੀਨ ਤੇ ਭਾਰਤ ਨੇ, ਤਾਂ ਚੀਨ ਨਾਲ ਵੀ ਤੁਹਾਡਾ ਰਾਬਤਾ ਕਿਹੋ ਜਿਹਾ? ਭੂਟਾਨ ਵਰਗੇ ਮੁਲਕ, ਜਿਹੜੇ ਮੁਲਕਾਂ ਦੀ ਸਹਾਇਤਾ ਕੀਤੀ ਉਹ ਪਾਕਿਸਤਾਨ ਜਾ ਕੇ ਖੜ ਗਏ ਇਸ ਵਾਰ ਕੁਝ ਮੁਲਕ।
ਬਿਲਕੁਲ।
ਸੋ ਮੰਥਨ ਤਾਂ ਇਹਦੇ ਤੇ ਵੀ ਹੋਣ ਦੀ ਲੋੜ ਸੀ ਕਿ ਕਿਉਂ ਸਾਡੇ ਨਾਲ ਨਹੀਂ ਗਏ ਸਾਡੇ ਗੁਆਂਢੀ ਮੁਲਕ। ਸੋ ਅਸੀਂ ਦੂਜੇ ਮੁਲਕਾਂ ਨੂੰ ਜਾ ਕੇ ਦੱਸ, ਸਵਾਲ ਵਾਜਬ ਨੇ ਮੁੱਖ ਮੰਤਰੀ ਉਹਨਾਂ ਦੇ, ਉਹਨਾਂ ਦੇ ਤਰੀਕਾ ਕਾਰ ਤੇ ਸਵਾਲ। ਬਾਕੀ ਬਿੱਟੂ ਬਈ ਇਸ ਮੌਕੇ ਤਾਂ ਮੁੱਦਾ ਚੱਕਣਗੇ, ਕਿਉਂਕਿ ਸਾਰਾ ਕੁਝ ਲੁਧਿਆਣੇ ਤੇ ਕੇਂਦਰਿਤ ਹੈ, ਤੇ ਲੁਧਿਆਣੇ ਦੀ vote bank Hindu vote bank ਹੈ, ਜ਼ਿਆਦਾਤਰ ਵਪਾਰੀ ਵੋਟ ਬੈਂਕ ਹੈ। ਸੋ ਉਹਨਾਂ ਨੂੰ ਇਸ ਸੰਧੂਰ ਨਾਲ ਜੋੜ ਕੇ, ਕਿਉਂਕਿ ਹਿੰਦੂ ਧਰਮ ਦੇ ਵਿੱਚ ਇਹ ਇੱਕ ਪਿਰਤ ਹੈ ਜਾਂ ਇੱਕ ਰਵਾਇਤ ਹੈ ਕਿ ਸੁਹਾਗ ਦਾ ਪ੍ਰਤੀਕ ਮੰਨਿਆ ਜਾਂਦਾ ਸੰਧੂਰ ਨੂੰ। ਸੋ ਇਸ ਲਈ ਉਹ ਐ ਥੋੜਾ ਕਿ ਕੋਈ ਵੀ ਲਿਆ ਕੇ ਵੰਡ ਦੇਵੇ, ਕੋਈ ਵੀ ਮਤਲਬ ਭਰ ਦੇਵੇ ਸੰਧੂਰ ਸੋ ਇਹ ਤਰੀਕਾਕਾਰ ਥੋੜਾ ਹੁੰਦਾ ਕਿ ਲਓ ਜੀ ਮੈਂ ਸੰਧੂਰ ਦੇਣ ਆਇਆ ਤੁਹਾਨੂੰ।
ਜੀ।
ਸੋ ਬੇਸ਼ੱਕ ਬੀਜੇਪੀ ਨੇ ਆਪਣੀ ਉਸ ਤਰੀਕਾਕਾਰ ਨੂੰ, ਉਸ ਨੂੰ ਫੈਸਲੇ ਨੂੰ ਵਾਪਸ ਲੈ ਲਿਆ, ਹੁਣ ਤਾਂ ਮੁੱਕਰੇ ਗਏ ਕਿ ਸਾਡੀ ਕੋਈ ਯੋਜਨਾ ਹੀ ਨਹੀਂ ਸੀ, ਪਰ ਉਹਦੀ ਚਰਚਾ ਇੰਨੀ ਹੋ ਗਈ। ਇਸ ਲਈ ਰਾਜਾ ਵੜਿੰਗ ਨੇ ਵੀ ਸਵਾਲ ਖੜੇ ਕੀਤੇ ਆ, ਮੁੱਖ ਮੰਤਰੀ ਭਗਵੰਤ ਮਾਨ ਨੇ ਵੀ, ਉਹਨਾਂ ਨੇ ਚੀਫ ਆਫ ਡਿਫੈਂਸ ਸਟਾਫ ਦੇ ਹਵਾਲੇ ਨਾਲ, ਅਨਿਲ ਚੌਹਾਨ ਦੇ ਹਵਾਲੇ ਨਾਲ ਵੀ ਕੁਝ ਬਿਆਨ ਦਿੱਤੇ ਆ ਕਿ ਇਹ ਤਾਂ ਉਹਨਾਂ ਦਾ ਕਹਿਣਾ ਜੀ, ਮੈਂ ਤਾਂ ਉਹਨਾਂ ਦੀ ਗੱਲ ਦੁਹਰਾ ਰਿਹਾ, ਤੇ ਉਹਦਾ ਜਵਾਬ ਦੇ ਦਿਓ। ਸੋ ਇਸ ਲਈ ਬੀਜੇਪੀ, ਪੰਜਾਬ ਦੀ ਬੀਜੇਪੀ ਖਾਸ ਕਰ ਰਵਨੀਤ ਬਿੱਟੂ ਹੋਰੀ ਇਸ ਏਜੰਡੇ ਨੂੰ ਧਿਆਨ 'ਚ ਰੱਖ ਕੇ ਗੱਲ ਕਰ ਰਹੇ ਨੇ ਲੁਧਿਆਣੇ ਨੂੰ, ਤੇ ਇਹ ਵੀ ਲੀਡਰ ਲੁਧਿਆਣੇ ਚੋਣਾਂ ਨੂੰ ਧਿਆਨ 'ਚ ਰੱਖ ਕੇ ਬੋਲ ਰਹੇ ਨੇ।
ਜੀ
ਸਾਰਾ ਬਿਆਨੀਆ ਲੁਧਿਆਣੇ ਤੇ ਕੇਂਦਰਿਤ ਹੈ।
ਤਾਂ ਸਰ ਇਹ ਸਭ ਦੇ ਵਿਚਾਲੇ ਜਿੱਥੇ ਵਿਰੋਧੀ ਧਿਰਾਂ ਬਾਰ-ਬਾਰ ਮੰਗ ਕਰ ਰਹੀਆਂ ਸੀ ਕਿ ਜਿਹੜਾ ਪਾਰਲੀਮੈਂਟ ਦਾ ਸਪੈਸ਼ਲ ਜਿਹੜਾ ਸੈਸ਼ਨ ਬੁਲਾਇਆ ਜਾਵੇ, ਪਰ ਉਹਨਾਂ ਨੇ ਲੰਬਾ ਲੰਬਾ ਸਮਾਂ ਪਾਤਾ, ਹੁਣ 21 ਜੁਲਾਈ ਨੂੰ ਮੌਨਸੂਨ ਸੈਸ਼ਨ ਸੱਦਿਆ। ਉਸ ਨੂੰ ਕਿਵੇਂ ਦੇਖਦੇ ਹੋ ਕਿ ਸਪੈਸ਼ਲ ਸੱਦਣ ਦੀ ਬਜਾਏ ਲੰਬੀ ਤਰੀਕ ਪਾ ਕੇ ਮੌਨਸੂਨ ਸੈਸ਼ਨ 21 ਜੁਲਾਈ ਦਾ ਸੱਦ ਲਿਆ?
ਦੇਖੋ, ਜਾਤੀ ਜਨਗਣਨਾ ਦੀ ਮੰਗ ਨਾ ਬਹੁਤ ਦੇਰ ਤੋਂ ਕਰ ਰਹੇ ਸੀ ਵਿਰੋਧੀ ਦਲ ਵਾਲੇ, ਤੇ ਮੋਦੀ ਜੀ ਉਹਦੇ ਪਰ ਛੇਤੀ ਆ ਨਹੀਂ ਰਹੇ ਸੀ। ਪਰ ਹੁਣ ਜਦੋਂ ਕੁਝ ਅਜਿਹੇ ਝਟਕੇ ਲੱਗੇ, ਕੁਝ ਅਜਿਹੇ ਦ੍ਰਿਸ਼ ਦਿਖੇ, ਤਾਂ ਫਿਰ ਉਹਦੇ ਤੇ ਵੀ ਆ ਗਏ ਕਿ ਅਸੀਂ ਜਾਤੀ ਜਨਗਣਨਾ ਲਈ ਵੀ ਤਿਆਰ ਹਾਂ ਜੀ। ਹੁਣ ਉਸੇ ਤਰ੍ਹਾਂ ਮਤਲਬ ਕਿ ਜਦੋਂ ਲਗਾਤਾਰ ਇਹ ਗੱਲ ਉੱਠ ਰਹੀ ਸੀ ਕਿ ਤੁਸੀਂ ਦੁਨੀਆ ਨੂੰ ਦੱਸ ਰਹੇ ਹੋ, ਤੁਸੀਂ ਹੈ ਨਾ ਜਾ ਕੇ ਪਾਕਿਸਤਾਨ ਦੀਆਂ ਗੱਲਾਂ ਕਰਦੇ ਹੋ, ਉਹਨੂੰ ਪਹਿਲਾਂ ਇਤਲਾਹ ਕੀਤੀ ਸੀ ਅਸੀਂ ਤਾਂ ਤੇਰੇ ਫੌਜੀ ਟਿਕਾਣਿਆਂ ਤੇ ਨਹੀਂ ਕਰਾਂਗੇ, ਆਹ ਕਰਾਂਗੇ, ਪਰ ਤੁਸੀਂ ਆਪਣੇ ਮੁਲਕ 'ਚ ਦੱਸਣ ਲਈ ਤਿਆਰ ਨਹੀਂ, ਤਾਂ ਉਹਦੇ ਵਿੱਚੋਂ ਲਗਾਤਾਰ ਮੰਗ ਉੱਠ ਰਹੀ ਸੀ ਵਿਰੋਧੀ ਦਲ ਵੱਲੋਂ, ਖਾਸ ਕਰ ਰਾਹੁਲ ਗਾਂਧੀ ਤਾਂ ਖਾਸੇ ਮੰਚਾਂ ਤੋਂ ਇਹ ਮੰਗ ਚੱਕ ਰਹੇ ਸੀਗੇ ਕਿ ਵੀ ਤੁਸੀਂ ਸੈਸ਼ਨ ਕਿਉਂ ਨਹੀਂ ਮੰਗਦੇ। ਉਹ ਤਾਂ ਇੱਥੋਂ ਤੱਕ ਤੰਜ ਕਸਣ ਲੱਗੇ ਸੀ, ਕਹਿੰਦੇ ਟਰੰਪ ਦਾ ਫੋਨ ਆਉਂਦਾ ਹੈ ਪ੍ਰਧਾਨ ਮੰਤਰੀ ਨੂੰ, ਕਹਿੰਦਾ ਨਰਿੰਦਰ ਹੈ ਨਾ ਤੇ ਸਰੈਂਡਰ, ਕਹਿੰਦੇ ਨਰਿੰਦਰ ਜਦੋਂ ਸਰੈਂਡਰ ਕਰਦੇ, ਕਹਿੰਦੇ ਉਹ ਦੋ ਹੀ ਗੱਲਾਂ ਕਹਿੰਦਾ, ਨਰਿੰਦਰ ਕਰੋ ਸਰੈਂਡਰ, ਤੇ ਕਹਿੰਦੇ ਸਾਡੇ ਨਾਲ ਸਰੈਂਡਰ ਕਰ ਦਿੰਦਾ। ਸੋ ਇਸ ਤਰੀਕੇ ਨਾਲ ਤੰਜ ਕਸ ਜਾ ਰਹੀ ਸੀ, ਇਹਦੇ ਵਿੱਚੋਂ ਮੰਗ ਉੱਠ ਰਹੀ ਸੀ ਕਿ ਤੁਸੀਂ ਇਜਲਾਸ ਬੁਲਾਓ। ਜਿਸ ਤਰ੍ਹਾਂ ਹੁਣ ਚੀਫ ਆਫ ਡਿਫੈਂਸ ਸਟਾਫ ਨੇ ਅਨਿਲ ਚੌਹਾਨ ਉਹਨਾਂ ਨੇ ਸਪਸ਼ਟ ਕੀਤਾ ਕਿ ਪਾਕਿਸਤਾਨ ਝੂਠ ਬੋਲਦਾ ਕਿ 6 ਜੱਟ 7 ਜੱਟ ਕੋਈ ਨਹੀਂ, ਪਰ ਇੱਕ ਸਾਡਾ ਨੁਕਸਾਨਿਆ ਗਿਆ, ਇਹ ਗੱਲ ਮੰਨੀ ਉਹਨਾਂ ਨੇ। ਜਾਂ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਜਦੋਂ ਜੰਗ ਹੁੰਦੀ ਹੈ ਉਹਦੇ 'ਚ ਨੁਕਸਾਨ ਤਾਂ ਹੋਊਗਾ, ਪਰ ਨੁਕਸਾਨ ਨਾਲੋਂ ਜਿੱਤ ਹਾਰ ਦੇਖੀ ਜਾਂਦੀ ਹੈ ਕਿ ਜਿੱਤ ਕਿਹਦੀ ਹੋਈ, ਹਾਰ ਕਿਹਦੀ ਹੋਈ। ਉਹ ਕਹਿੰਦੇ ਜਿਵੇਂ ਕ੍ਰਿਕਟ ਦੇ ਵਿੱਚ ਚਾਹੇ ਇੱਕ ਪਾਰੀ ਨਾਲ ਜਿੱਤੋ ਤੇ ਚਾਹੇ ਇੱਕ ਰਨ ਨਾਲ ਜਿੱਤੋ, ਜਿਵੇਂ ਫੁੱਟਬਾਲ ਦੇ ਵਿੱਚ ਚਾਹੇ 0-2 ਨਾਲ ਜਿੱਤੋ ਚਾਹੇ 4-2 ਨਾਲ ਜਿੱਤੋ। ਸੋ ਇਸ ਲਈ ਕਹਿੰਦੇ ਕਿ ਇਹ ਇਸ ਲਈ ਜਿੱਤ ਜਿੱਤ ਹੁੰਦੀ ਹੈ, ਕਹਿੰਦੇ ਇਸ ਦੇ ਵਿੱਚ ਜਿੱਤ ਦੇਖਣੀ ਚਾਹੀਦੀ ਹੈ। ਪਰ ਇਹਦਾ ਮਤਲਬ ਇਹ ਤਾਂ ਕਰਤਾ ਨਾ ਕਿ ਨੁਕਸਾਨ ਹੋਇਆ ਸਾਡਾ, ਤੇ ਫਿਰ ਉਹਦੇ ਤੇ ਚਰਚਾ ਕਿਉਂ ਨਹੀਂ, ਕਿੰਨਾ ਹੋਇਆ, ਕਿਉਂ ਹੋਇਆ, ਇਹ ਲੜਾਈ ਦੀ ਕਿੱਥੇ ਲੋੜ ਸੀ, ਕੋਈ ਹੋਰ ਤਰੀਕਾਕਾਰ ਹੋ ਸਕਦਾ ਸੀ, ਉਹ ਅੱਤਵਾਦੀਆਂ ਦਾ ਕੀ ਬਣਿਆ, ਕਿੱਥੋਂ ਆਏ, ਕਿੱਥੇ ਗਏ, ਹੈ ਨਾ, ਉਹ ਸਾਰਾ ਕੁਝ, ਕਿੰਨੇ ਹੀ ਸਵਾਲ ਖੜੇ ਨੇ। ਸੋ ਉਹਦੇ ਲਈ ਲੱਗ ਰਿਹਾ ਸੀਗਾ ਕਿ ਸ਼ਾਇਦ 15-16 ਤਰੀਕ ਨੂੰ ਵਿਸ਼ੇਸ਼ ਇਜਲਾਸ ਸੱਦ ਲਿਆ ਜਾਵੇ, ਉਹਦੀ ਚਰਚਾ ਨਿਕਲ ਰਹੀ ਸੀ।
ਪਰ ਹੁਣ ਜਿਸ ਤਰ੍ਹਾਂ ਅੱਜ ਐਲਾਨ ਹੋ ਗਿਆ ਕਿ ਸੰਸਦ ਦਾ ਮਾਨਸੂਨ ਸੈਸ਼ਨ 21 ਜੁਲਾਈ ਤੋਂ 12 ਅਗਸਤ ਤੱਕ ਚੱਲੂਗਾ, ਹੁਣ ਬਹੁਤ ਸੰਭਾਵਨਾ ਧੁੰਦਲੀ ਹੋ ਗਈ ਕਿ ਵਿਸ਼ੇਸ਼ ਇਜਲਾਸ ਇਸੇ ਹਫ਼ਤੇ ਖੰਡ 'ਚ ਬੁਲਾ ਲਿਆ ਜਾਊਗਾ। ਇਹਦਾ ਮਤਲਬ ਅਗਲੇ ਕਹਿੰਦੇ ਕਿ ਲੋਕਾਂ ਦੇ ਮਨਾਂ 'ਚ ਇੱਕ ਸੁਨੇਹਾ ਚਲਾ ਗਿਆ ਕਿ ਲਓ ਜੀ ਇਜਲਾਸ ਬੁਲਾ ਲਿਆ। ਮਤਲਬ ਅੱਜ ਜਦੋਂ ਖਬਰ ਇਹ ਨਸ਼ਰ ਹੋ ਰਹੀ ਹੈ ਕਿ ਭਾਰਤ ਸਰਕਾਰ ਨੇ ਸੈਸ਼ਨ ਬੁਲਾਉਣਾ ਤੈਅ ਕੀਤਾ, ਮੀਡੀਆ ਨੇ ਜਦੋਂ ਐ ਪੇਸ਼ ਕਰਨਾ, ਲੋਕਾਂ ਦੇ ਧਿਆਨ 'ਚ 12 ਜੁਲਾਈ, ਮਾਫ ਕਰਨਾ 21 ਜੁਲਾਈ, ਕਿਸੇ ਨੇ ਹਿਸਾਬ ਲਾਉਣਾ ਕਿ ਡੇਢ ਮਹੀਨੇ ਤੋਂ ਉੱਪਰ ਵਕਫਾ ਪਿਆ। ਅਗਲੇ ਨੇ ਕਹਿਣਾ ਚੱਲ ਇਹ ਵੀ ਬੁਲਾ ਲਿਆ ਵੀ ਮੋਦੀ ਨੇ ਕਮਾਲ ਕਰਤੀ, ਦੇਖੋ ਵੀ ਵਿਸ਼ੇਸ਼ ਇਜਲਾਸ ਬੁਲਾ ਲਿਆ ਜਾਂ ਇਜਲਾਸ ਬੁਲਾ ਲਿਆ ਸੈਸ਼ਨ, ਉੱਥੇ ਵਿਸ਼ੇਸ਼ ਤੇ ਮਾਨਸੂਨ 'ਚ ਹੈ ਨਾ, ਇਹ ਵੀ ਕਿੰਨਾ ਸਵਾਲ ਖੜਾ। ਸੋ ਇਸ ਲਈ ਮਾਨਸੂਨ ਸੈਸ਼ਨ ਹੈ ਜਿਹੜਾ ਰੂਟੀਨ 'ਚ ਹੋਣਾ ਹੁੰਦਾ, ਵਿੱਚ ਰੂਟੀਨ ਵਾਲੇ ਕੰਮ ਵੀ ਹੋਣਗੇ। ਪਰ ਵਿਰੋਧੀ ਦਲ ਜਿਹੜੇ 16 ਦਲਾਂ ਨੇ ਤੁਹਾਨੂੰ ਲਿਖ ਕੇ ਦਿੱਤਾ, ਘੱਟੋ ਘੱਟ ਰਾਜਨੀਤਿਕ ਦਲਾਂ ਦੀ ਕੋਈ ਤਾਂ ਅਹਿਮੀਅਤ ਹੈ, ਤੁਸੀਂ ਉਹਨਾਂ ਦੀ ਵੀ ਨਹੀਂ ਸੁਣਦੇ, ਕੋਈ ਜਵਾਬ ਵੀ ਦੇਣਾ ਨਹੀਂ ਪਸੰਦ ਕਰਦੇ, ਸਰਬਦਲ ਦੀ ਬੈਠਕ ਚ ਆਉਣਾ ਵੀ ਨਹੀਂ ਪਸੰਦ ਕਰਦੇ। ਸੋ ਇਸ ਲਈ ਉਹ ਤੋਂ ਭਗੌੜੇ ਹੋ ਕੇ ਸਰਨਾ ਨਹੀਂਗਾ, ਘੇਰਨਗੇ ਜ਼ਰੂਰ। ਹੋ ਸਕਦਾ ਕਿ ਇਹਦੇ ਉੱਤੇ ਸੁਣਵਾਈ ਤੋਂ ਭੱਜੇ ਅਜੇ ਵੀ ਸਰਕਾਰ, ਜਾਂ ਜਦ ਤੱਕ ਤਿਆਰੀ ਕਰ ਲਵੇ ਹੁਣ ਪੂਰੀ ਹੈ ਸਵਾਲ ਜਵਾਬ ਰੱਟ ਕੇ ਫਿਰ ਦੇਖਦੇ ਹਾਂ, ਪਰ ਘੇਰਾਬੰਦੀ ਹੋਊਗੀ ਜੀ, ਜੇ ਜੂਨ ਚ ਨਹੀਂ ਤਾਂ ਜੁਲਾਈ ਚ ਸਹੀ।
ਜੀ ਜੀ, ਤਾਂ ਇਹਨਾਂ ਮਸਲਿਆਂ ਦੇ ਉੱਪਰ ਵਿਚਾਰ ਚਰਚਾ ਕਰਨ ਦੇ ਲਈ ਸਰ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਸ਼ੁਕਰੀਆ, ਧੰਨਵਾਦ।